ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਸੀਗੇ ਵਿਹਲੇ, ਮੈਂ ਕਿਹਾ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੇ। ਧੁੱਪ ਦੇਖੋ ਕਿੰਨੀ ਆ। ਆਹ ਦੇਖੋ ਇਧਰ ਮੁਰਗਾ ਆਪਣਾ ਬਾਂਗ ਦੇਣ ਲੱਗ ਗਿਆ। ਸੁਣ ਗਈ ਨਾ ਅੱਜ ਸੋਨੂੰ ਵੀ? ਹਾਂ ਵੀ ਆ ਜਾ ਬਾਹਰ। ਕੀ ਆ? ਆ ਜਾ। ਆਹ ਦੇਖੋ ਇਧਰ ਢੱਠਾ। ਓਏ ਓਏ, ਆਹ ਖਾ ਲਓ। ਆਹ ਦੇਖੋ ਯਾਰ, ਜੌਂ ਜੇ ਆਪਣੇ ਨਾ ਸਾਰੇ ਦੇੜ ਤੇ ਇਹਨਾਂ ਨੇ ਤਾਂ ਚੜ੍ਹ ਕੇ ਖੁੱਡੇ ਤੇ। ਬਚੇ ਖੁਚੇ ਵੀ ਖਾ ਲਓ, ਖਾ ਲਓ, ਖਾ ਲਓ। ਬਾਕੀ ਤੁਹਾਨੂੰ ਫੀਡ ਲਿਆ ਕੇ ਪਾਉਣਾ ਮੈਂ, ਖੜ੍ਹ ਜਾਓ। ਫੀਡ ਇਹਨਾਂ ਨੂੰ ਲਿਆ ਕੇ ਪਾ ਦੇ, ਅੰਦਰ ਪਈ ਆ ਬਾਬਾ ਲਿਆਂਦੀ ਸੀ। ਓਏ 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 ਓਏ, ਆਹ ਦੇਖੋ ਜੀ, ਲੈ ਕੁਕੜੀ ਦੇਖੋ ਉਧਰ ਉੱਡ ਉੱਡ ਜਾਂਦੀ ਆ। ਲਓ ਜੀ, ਖਾਓ ਫੀਡ ਥੋੜ੍ਹੀ ਜੀ। ਉਹ ਤੁਹਾਡੀ ਨੂੰ ਇਹ ਕੀ ਸੀਗਾ ਓਏ? ਆਹ ਦੇਖੋ ਇਧਰ ਲੈ, ਵਿੱਚੋਂ ਕੱਪੀ ਨਿਕਲੀ ਤਾਂ ਹੀ ਲੱਭਦੀ ਸੀਗੀ ਦੂਜੇ ਕਬੂਤਰਾਂ ਦੀ। ਆਹ ਦੇਖੋ, ਹੁਣ ਤੁਹਾਨੂੰ ਮੈਂ ਅੱਜ ਡੋਲੀ ਵਾਲੇ ਕਬੂਤਰ ਦਿਖਾਉਣਾ, ਸਾਰੇ ਕਬੂਤਰਾਂ ਦੀ ਕਹਾਣੀ ਦੱਸਦਾ, ਨਾਲੇ ਦੋ ਤਿੰਨ ਕਬੂਤਰ ਕਿਸੇ ਨੂੰ ਦੇਣੇ ਆ ਤੇ ਉਹ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ। ਆਹ ਬਈ ਤੇ ਦਾਣੇ ਹੁਣ ਨਹੀਂ ਤਾਂ ਟਰੇਆਂ ਕੱਢ ਲਈਆਂ, ਨਾਲੇ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਆ। ਧੁੱਪ ਦੇਖੋ ਇੱਧਰ ਬਾਰੀ ਬਾਈ ਦੀ ਵੀ ਆਉਂਦੀ ਹੈ ਲੈ ਸਿੱਧੀ। ਆਹ ਦੇਖੋ ਇੱਧਰ ਆਹ ਆਪਣਾ ਕਾਲੀ ਪੂਛਾ ਕਬੂਤਰ, ਇਹਦੇ ਨਾਲ ਆਹ ਮਲਾਈ ਵੀ ਕਬੂਤਰੀ। ਓਕੇ ਜੀ, ਇਹ ਨਵੀਂ ਜੋੜੀ ਲਾਈ ਆ। ਇੱਥੇ ਹੈਗੇ ਆ ਦੋ ਤਿੰਨ ਪੱਠੇ ਜਿਹੜੇ ਬਾਜੀ ਛੱਡਣੇ ਆ, ਆਹ ਬੈਠੇ ਆ। ਓਕੇ ਜੀ, ਲਾਸਟ ਵਾਲੇ ਚੱਲਦੇ ਆ ਆਪਾਂ, ਇਹਨਾਂ ਨੂੰ ਕਰ ਦਿੰਦੇ ਆ ਬੰਦ। ਟਰੇ ਇਹਨਾਂ ਦੀ ਵੀ ਕੱਢ ਲਗੇ ਬਾਹਰ, ਇੱਥੇ ਰੱਖ ਲਗੇ। ਤੇ ਪਾਪਾ ਵੀ ਛਤਰੀ ਛੱਡ ਕੇ ਗਿਆ ਸੀਗਾ ਝਾਲਰਾਂ ਬਣਾਉਣ ਨੂੰ, ਝਾਲਰ ਵਾਲਾ ਕੱਪੜਾ ਵੀ ਤੁਹਾਨੂੰ ਦਿਖਾਉਣਾ। ਆਹ ਇਹਦੇ ਨਾਲ ਲਾਇਆ ਹੋਇਆ, ਇਹ ਵੀ ਹੋ ਸਕਦਾ ਮਿਲ ਗਏ ਹੁਣ, ਅੱਜ ਦੇਖੂੰਗਾ ਮੈਂ ਧਿਆਨ ਨਾਲ, ਫਿਰ ਇਹਨੂੰ ਖੁੱਡੇ 'ਚ ਛੱਡ ਦਾਂਗੇ। ਓਨਾ ਟਾਈਮ ਰਹਿਣ ਦਿੰਦੇ ਇੱਥੇ ਹੀ। ਆਹ ਦੇਖੋ, ਆਹ ਛਤਰੀ ਛੱਡ ਕੇ ਗਿਆ ਸੀ ਪਾਪਾ ਆਪਦੇ ਵਾਲੀ, ਆਪਣੇ ਵਾਲੀਆਂ ਸਾਰੀਆਂ ਉਹ ਪਈਆਂ ਦੇਖੋ ਉਧਰ। ਇਹ ਝਾਲਰਾਂ ਬਣਾਉਣ ਨੂੰ ਨਵਾਂ ਕੱਪੜਾ ਝਾਲਰਾਂ ਦਾ ਲਿਆ ਸੀ ਉਦੋਂ, ਤੁਹਾਨੂੰ ਪਤਾ ਹੀ ਵਲੌਗ 'ਚ ਦਿਖਾਇਆ ਸੀ ਹੈ ਨਾ। ਅਤੇ ਸੀਨ ਵਾਲਾ ਰਹਿੰਦਾ ਵਾ, ਉਹ ਘਰ ਦੇ ਬਣਾ ਦੇਣਗੇ ਅਤੇ ਫਿਰ ਨਵਾਂ ਇਹਨਾਂ 'ਤੇ ਲਾਵਾਂਗੇ, ਉਹ ਵੀ ਵਲੌਗ 'ਚ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਚੱਲ ਗਏ ਚਾਬੀ ਲੈ ਕੇ ਉੱਪਰ। ਆਹ ਚੱਕ ਲਈ ਚਾਬੀ ਅਤੇ ਟਰੇਆਂ ਇਹਨਾਂ ਦੀਆਂ ਕੱਢਤੀਆਂ, ਬਾਕੀ ਇੱਥੇ ਬੈਠੇ ਰਹਿਣਗੇ। ਉੱਪਰ ਵਾਲਿਆਂ ਦੀਆਂ ਟਰੇਆਂ ਆਹ ਵੀ ਪਈਆਂ, ਇਹਨਾਂ ਨੂੰ ਬਾਅਦ 'ਚ ਪਾਵਾਂਗੇ ਦਾਣੇ। ਮੁਰਗੀ ਨਾ ਕਾਲੀ ਨੇ ਆਂਡੇ ਦੇਣ ਲੱਗ ਜਾਣੇ। ਆਹ ਦੇਖੋ ਇੱਧਰ, ਆਹ ਦੇ ਥੱਲੇ ਵਾਲੀ ਉਹ ਨਾ ਕੀ ਹੁੰਦੀ ਹੈ ਦਾੜੀ ਜੀ ਇਹਦੀ ਲਾਲ ਜੀ, ਆਹ ਵਾਹਵਾ ਵੱਡੀ ਹੋਣ ਲੱਗ ਗਈ ਹੈ। ਜਦੋਂ ਵਾਹਵਾ ਵੱਡੀ ਹੋਣ ਲੱਗ ਜਾ ਫਿਰ ਕੁਕੜੀ ਆਂਡਿਆਂ 'ਤੇ ਹੋਣ ਲੱਗ ਜਾਂਦੀ ਆ। ਬਈ ਹਜੇ ਛੋਟੀ ਹੈ, ਜਾਣੀ ਕਿ ਇੱਕ ਮਹੀਨੇ ਤੱਕ ਇਹਨੇ ਆਂਡੇ ਦੇਣ ਲੱਗ ਜਾਣਾ। ਅਤੇ ਮੁਰਗੇ ਤੁਸੀਂ ਬਈ ਬਾਂਗ ਸੁਣ ਲਈ ਹੈ, ਜਿਹਨੇ ਨਹੀਂ ਸੁਣੀ ਕੋਈ ਨਹੀਂ, ਫਿਰ ਆਪਣੇ ਬਲੌਗ ਚੱਲਦੇ ਚੱਲਦੇ ਇਹਨੇ ਇੱਕ ਅੱਧੀ ਬਾਂਗ ਹੋਰ ਦੇ ਦੇਣੀ, ਆਪਾਂ ਓਨਾ ਟਾਈਮ ਚਾਹ ਪੀ ਲਈਏ।
ਹਾਂ ਵੀ ਖਾਈ ਚੱਲੋ, ਪਾਣੀ ਤੁਹਾਨੂੰ ਰੱਖਦਾ ਮੈਂ, ਖੜ੍ਹ ਜਾਓ, ਠੰਡਾ ਵਾ, ਕੋਸਾ ਲਿਆ ਕੇ ਦਿੰਦਾ। ਲਓ ਜੀ, ਚਾਹ ਪੀ ਕੇ ਆ ਗਏ ਉੱਪਰ। ਹੁਣ ਤੁਹਾਨੂੰ ਦਿਖਾਉਣਾ ਮੈਂ ਬਾਈ ਕਬੂਤਰ। ਨਾਲੇ ਤਾਂ ਇਹਨਾਂ ਨੂੰ ਅੱਜ ਪਾਉਂਦੇ ਆਪਾਂ ਧੁੱਪੇ ਬੱਚਿਆਂ ਜਿਹਿਆਂ ਨੂੰ। ਧੁੱਪ ਦੇਖੋ ਕਿੰਨੀ ਕਰੜੀ ਲੈ, ਸੂਰਜ ਨਾਲ ਟੱਕਰੇ ਕੌਣ ਕਰ ਲੂ। ਆਹ ਦੇਖੋ ਇਧਰ ਬਈ, ਉਹ ਤਾਂ ਵਾਲੇ ਪੱਲੜ ਜੇ ਮੈਂ ਸਿੱਟੇ ਨਹੀਂ ਰਾਤ ਦੇ ਉਵੇਂ ਹੀ ਆ ਲੈ। ਤੇ ਇੱਕ ਕਬੂਤਰੀ ਨੇ ਇੱਥੇ ਆਂਡੇ ਰੱਖ ਲਏ ਯਾਰ, ਆਹ ਦੇਖੋ ਇਧਰ, ਪਤਾ ਨਹੀਂ ਇਹਨੇ ਆਪੇ ਹੀ ਰੱਖ ਲਏ। ਆਹ ਉਹਦੇ ਦੇ ਮਗਰ ਪਏ ਆ ਉਹ ਦੇਖੋ। ਇਹ ਮੇਰੇ ਹਿਸਾਬ ਨਾਲ ਦੋਨੇ ਮਿਲੀਆਂ ਆਪਸ 'ਚ ਹੀ ਲੈ। ਬਾਕੀ ਆ ਸਾਰੇ ਬੱਚੇ ਜੇ ਕੱਢਦੇ ਆ ਬਾਹਰ ਇੱਕ ਮਿੰਟ, ਦੂਜੇ ਵੀ ਕਬੂਤਰ ਦੇਖ ਲਗੇ ਉਧਰ। ਕੁਕੜੀ ਦੇਖੋ ਉਧਰ ਬਾਰੀ ਤੇ ਚੜੀ ਫਿਰਦੀ ਲੈ। ਬਾਕੀ ਪਾਪਾ ਦੇਖ ਗਏ, ਅੱਛਾ ਖੋਲੇ ਨਹੀਂ ਹੈ ਤੈਨੂੰ। ਲਓ ਵੀ ਬਾਈ ਕੁੰਡੇ ਇਹਨਾਂ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੀ ਰੱਖੇ ਹੋਏ ਆ। ਉਹਦੇ ਬਾਈ, ਆਹ ਦੇ ਬਾਈ, ਆਹ ਵੀਰੇ, ਆਹ ਦੇਖੋ, ਆਹ ਦੇਖੋ। ਤੇ ਆਂਡੇ ਉਂਡੇ ਹਜੇ ਕਿਸੇ ਨੇ ਨਹੀਂ ਧਰੇ। ਉਹ ਵੀ ਇੱਕ ਖੱਡਾ ਜਿਹਾ ਬਣਾਇਆ ਵਾ ਇਹਨਾਂ ਨੇ, ਪਤਾ ਨਹੀਂ ਕਿਹੜੇ ਜੋੜੇ ਨੇ। ਤੇ ਆਹ ਆਪਣੀ ਕਬੂਤਰੀ ਸੀਗੀ ਥੋੜ੍ਹੀ ਜਿਹੀ ਢਿੱਲੀ, ਇਹ ਹੁਣ ਠੀਕ ਆ, ਹੋ ਜਾਂਦੀ ਉਹਦੇ ਲਾਲ ਜਿਹੇ ਮੋਢੇ ਵਾਲੀ। ਤੇ ਜੋੜੇ ਬਾਈ ਸਾਰੇ ਪੱਕੇ ਆ ਇਹ। ਆਹ ਦੇਖੋ ਇੱਧਰ, ਆਹ ਵਾਲਾ ਇੱਥੇ ਬੈਠਾ ਜੋੜਾ, ਇਹ ਵੀ ਮਿਲਿਆ ਵੇ। ਤੇ ਆਹ ਲਾਲ ਸਰਾ ਤੇ ਸ਼ਾਹ ਖੀਰ ਐਂ ਮਿਲੇ ਵੇ, ਠੀਕ ਹੈ। ਇਹਨਾਂ ਨੂੰ ਵੀ ਛਿੱਕੂ ਇੱਥੇ ਲਾ ਦਿੰਦਾ ਬਾਹਲੀ ਗੱਲ ਅੱਜ ਮੈਂ, ਕਿਉਂਕਿ ਨਾ ਜਿਹਦਾ ਮਨ ਕਰਦਾ ਤਾਂ ਧਰਨ ਨੂੰ ਹਨਾ। ਬਾਕੀ ਰੱਸੀ ਤੇ ਰੱਸੀ ਇਹਦੇ ਨਾਲ ਆ ਮੇਰੇ ਹਿਸਾਬ ਨਾਲ। ਹਾਂ, ਆਹ ਵਾਲਾ ਬੰਨ੍ਹ ਦਿੰਦਾ ਬਾਈ, ਇਹ ਬੰਨ੍ਹ ਕੇ ਤੁਹਾਨੂੰ ਫਿਰ ਮਿਲਦਾ, ਠੀਕ ਆ, ਉੱਥੇ ਬੰਨ੍ਹ ਦਿੰਦਾ, ਕਿਉਂਕਿ ਯਾਰ ਕੈਮਰਾ ਫੜਨ ਵਾਲਾ ਕੋਈ ਹੈ ਨਹੀਂ ਗਾ। ਤੇ ਤੁਹਾਨੂੰ ਦਿਖਾਉਂਦੇ ਆ। ਬਾਕੀ ਦਰਵਾਜ਼ਾ ਭੇੜਨਾ ਪੈਣਾ, ਕਬੂਤਰ ਨਿਕਲਣ ਦਾ ਵੀ ਡਰ ਆ, ਠੀਕ ਹੈ ਜੀ। ਲਓ ਜੀ, ਉਹ ਬੰਨ੍ਹ ਤਾਂ ਬਾਈ ਆਪਾਂ ਛਿੱਕੂ, ਕਰੋ ਚੈੱਕ। ਹੁਣ ਜਿਹੜੇ ਕੜਮਾਸਾ ਇਹਨਾਂ ਨੇ ਮਾਰਿਆ ਵਾ ਨਾ, ਦੋ ਇੱਧਰ ਦੋ ਇੱਧਰ ਚਾਰ। ਚਲੋ ਉਧਰ, ਓਏ ਹੈਲੋ, ਚਲੋ ਚਲੋ ਚਲੋ, ਦੋ ਜਣੇ ਉਧਰ ਜਾ ਵੜੋ। ਆ ਦੇਖੋ ਬਈ, ਆਹ ਕਾਲੀ ਪੁੱਛਾ ਕਬੂਤਰ ਆਹ ਕਬੂਤਰ ਨਾਲ ਲੱਗਿਆ ਵਾ। ਆਪਣਾ ਡੱਕਿਆਂ ਵਾਲਾ ਕਬੂਤਰ ਆਹ ਜਿਹੜੀ ਚੀਨੀ ਜਿਹੀ ਬੈਠੀ ਮਗਰ, ਆਵੇ ਆਵੇ ਆਵੇ, ਇਹ ਐਂ ਮਿਲੇ ਵੇ ਦੋਨੇ। ਓਕੇ ਜੀ। ਤੇ ਉਦੋਂ ਬਾਅਦ ਆਹ ਜੋੜਾ ਐਂ ਮਿਲਿਆ ਵਾ। ਇਹ ਕਬੂਤਰੀ ਬਾਈ ਬਹੁਤ ਡਰਦੀ, ਹੱਥ ਨਹੀਂ ਰਖਾਉਂਦੀ ਇਹ ਚੀਨੀ ਜੀ, ਤਾਂ ਹੀ ਮੈਨੂੰ ਡਰ ਲੱਗਦਾ ਰਹਿੰਦਾ। ਇਹ ਆਹ ਕੁੰਡੇ 'ਚ ਬਹਿੰਦਾ ਇੱਥੇ, ਇਹਦੇ 'ਚ ਦੋਨੇ ਜੀ ਮੀਆਂ ਬੀਬੀ।
ਬਾਕੀ ਹੁਣ ਉਹ ਛਿੱਕੂ ਆਪਾਂ ਲਾਤਾ ਹਨਾ, ਦੋ ਜਣੇ ਉਹ 'ਚ ਆਂਡੇ ਧਰ ਲਾਂਗੇ, ਧਰ ਲੈਣਗੇ। ਤੇ ਜਦੋਂ ਅੱਜ ਤੋਂ ਇੱਕ ਅੱਧੇ ਦਿਨ ਬਾਅਦ ਆਪਾਂ ਦੂਜੇ ਛੱਡ ਦਾਂਗੇ, ਜਿਹੜੇ ਥੱਲੇ ਦੋਨੇ ਜੋੜੇ, ਉਹ ਵੀ ਫਿਰ ਆਂਡੇ ਧਰਨਗੇ, ਬੱਚੇ ਬੁੱਚੇ ਕੱਢਣਗੇ ਤੇ ਬਸ ਬੱਚੇ ਗਜਾਇਆ ਕਰਾਂਗੇ, ਫਿਰ ਉਡਾਇਆ ਕਰਾਂਗੇ, ਮਾਹੌਲ ਦੇਖਾਂਗੇ ਸਾਰਾ। ਇੱਕ ਛਿੱਕੂ ਤਾਂ ਇੱਥੇ ਵੀ ਲੱਗ ਜਾਂਦਾ ਜਿੱਥੇ ਚੀਨੀ ਬੈਠੀ, ਪਰ ਇੰਨੇ ਕੀ ਕਰਨੇ ਯਾਰ, ਬਾਕੀ ਥੱਲੇ ਧਰਨਗੇ। ਐਵੇਂ ਸਾਰਿਆਂ ਨੂੰ ਛਿੱਕੂ ਹੀ ਲਾ ਕੇ ਦੇਈ ਜਾਣੇ। ਆਹ ਇਹਦੇ ਨਾਲ ਪੱਕਾ ਹੋਇਆ ਵਾ, ਬਾਕੀ ਇੱਧਰ ਮਿਲੇ ਵੇ ਆ। ਲਾਲ ਸਿਰਾ ਸ਼ਾਖੀ ਨਾ ਆ ਵੀ ਰਹੀ ਸ਼ਾਖੀ ਜਾਊਗੀ ਉਹਦੇ ਕੋਲ। ਇਹ ਆਓ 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 ਆਹ ਵਾਲੀ ਆ ਇਹਦੇ ਨਾਲ। ਚਲੋ ਜੀ, ਸਾਰੇ ਪੱਕੇ ਹੋ ਗਏ ਜੋੜੇ, ਕਿਉਂਕਿ ਐਂ ਦੇਖਣਾ ਚਾਹੀਦਾ ਯਾਰ, ਡਾਊਟ ਨਹੀਂ ਰਹਿੰਦਾ ਕਿਸੇ kabootar ਦਾ। ਫਿਰ ਆਹ ਛਿੱਕੂ ਇੱਧਰ ਜਿਹੜੇ ਦੋ ਤਿੰਨ ਇਕੱਠੇ ਰੱਖੇ ਵੀਰੇ ਦੇ ਵਿੱਚ ਵੀ ਹੋ ਸਕਦਾ ਕੋਈ ਆਂਡਾ ਉਂਡਾ ਧਰ ਲਵੇ, ਨਾ ਹੋਇਆ ਦੂਜੇ ਕੁੰਡੇ ਹੈਗੇ ਹੀ। ਇੱਕ ਉੱਥੇ ਜਗ੍ਹਾ ਜੀ ਗੋਲ ਜੀ ਉਹਦੇ ਤੁਹਾਨੂੰ ਦਿਖਦੀ ਹੋਊਗੀ, ਬਾਕੀ ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਦੇਖੋ ਇੱਧਰ, ਇਹ ਆਹ ਦੇਖੋ, ਆਹ ਡੂੰਘੀ ਕੀਤੀ ਵਿੱਚ ਵਾਹਵਾ, ਹੁਣ ਤੁਹਾਨੂੰ ਕੈਮਰੇ 'ਚ ਦਿਸਣੀ ਨਹੀਂ ਚੰਗੀ ਤਰ੍ਹਾਂ, ਵਾਹਵਾ ਡੂੰਘੀ ਕੀਤੀ ਵੀ ਆ। ਇੱਥੇ ਉਹ ਡੱਕਿਆਂ ਵਾਲਾ kabootar ਧਰੂਗਾ, ਇਹ ਇੱਥੇ ਹੀ ਧਰਦਾ ਹੁੰਦਾ। ਜਿੰਨੇ ਵਾਰੀ ਵੀ ਇਹ ਖੁੱਡੇ ਛੱਡਾਂ ਨਾ ਮੈਂ, ਇਹ ਇੱਥੇ ਹੀ ਆਂਡੇ ਧਰਾਉਂਦਾ ਹੁੰਦਾ, ਇੱਥੇ ਹੀ ਬੱਚੇ ਕੱਢਦਾ ਹੁੰਦਾ। ਪਿਛਲੀ ਵਾਰ ਤਾਂ ਇਹਦੇ ਵਿਚਾਰੇ ਦੇ ਬੱਚੇ ਬਚੇ ਨਹੀਂ ਸੀ, ਉਦੋਂ ਡੋਲੀ 'ਚ ਜ਼ਰੂਰ ਕਢਾਏ ਇਹਦੇ, ਫਿਰ ਦੋ ਇੱਕ ਇੱਕ ਹੀ ਕੱਢਿਆ ਸੀ। ਤੇ ਹੁਣ ਦੇਖਾਂਗੇ, ਮਹਾਰਾਜ ਕਰੇ ਕਿਰਪਾ। ਬਾਕੀ ਤੁਸੀਂ ਵੀ ਅਰਦਾਸ ਕਰਿਓ ਵੀ ਬੱਚੇ ਨਿਕਲਣ ਸਾਰਿਆਂ ਦੇ, ਦੋ ਦੋ ਨਿਕਲਣ ਤੇ ਇੱਕ ਇੱਕ ਝੋਲੀ ਨੇ ਬੰਬ ਲਵਾ ਦੇਣੀ ਆ ਆਪਣੀ, ਓਕੇ ਰਿਪੋਰਟਾਂ ਕਰ ਦੇਣੀਆਂ ਸਾਰਿਆਂ। ਦੋ ਦੋ ਬੱਚਿਆਂ ਨਾਲ ਜਿਵੇਂ 7 ਜੋੜੇ 14 ਬੱਚੇ ਹੋ ਗਏ, ਵਾਧੂ ਆ। ਤੇ ਬਾਜੀ ਬੂਜੀ ਵੇਖ ਕੇ ਵੇਖ ਲਾਂਗੇ, ਫਿਰ ਵਿੱਚ ਹੀ ਚੱਲਣ ਦਵਾਈ ਛੱਡ ਛੁੱਡ ਲਵਾਂਗੇ ਡਿੱਗਦੇ ਢਾਈਂਦੇ ਸਾਰੇ। ਕੁੰਡਾ ਬਾਈ ਲਾ ਦਿੰਨੇ ਆ, ਹੁਣ ਆਹ ਕੱਢਦੇ ਆ ਬਾਹਰ। ਬਾਕੀ ਬਈ ਆਹ ਖੁੱਡੇ 'ਚ ਵੀ ਆਪਣੇ ਜਾਨਵਰ ਦੇਖੋ ਸਾਰੇ ਐਕਟਿਵ ਬੈਠੇ ਆ। ਲੈ ਕੱਲਾ ਆਹ ਬੱਚਾ ਜਿਹਾ ਹੀ ਆ, ਉਹ ਧੁੱਪ ਭਾਲਦਾ ਮੇਰੇ ਹਿਸਾਬ ਨਾਲ, ਉਹ ਲਾਲਚੀ ਨਾਲ ਸੁਸਤ ਜਿਹਾ ਬੈਠਾ, ਊਈਂ ਬੈਠਾ ਉਹ ਵੀ, ਉਹ ਸਿਹਤ ਠੀਕ ਆ ਉਹਦੀ। ਤੇ ਹੁਣ ਤੁਹਾਨੂੰ ਮੈਂ ਦੱਸਦਾ ਬਾਈ ਕਿਹੜੇ ਕਿਹੜੇ ਜਾਨਵਰ ਦੇਣੇ। ਇੱਕ ਤਾਂ ਰੱਤੀ ਡੱਬੀ, ਇੱਕ ਨੁੰਨੇ ਕੋਲੇ kabootar ਆ, ਇਹ ਆਪਾਂ ਦੇ ਕੇ ਆਉਣੇ ਆ ਜੱਗ ਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ ਫਿਰ ਕੌਣ ਆ ਜੱਗ। ਤੇ ਉਹਨੂੰ ਬਲੌਗ ਉਹ ਅਗਲੇ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਇੱਕ ਦੋ kabootar ਆਪਾਂ ਹੋਰ ਦੇਣੇ ਆ, ਉਹ ਕਿਸੇ ਹੋਰ ਨੇ ਲੈ ਕੇ ਜਾਣੇ ਆ, ਤੁਹਾਨੂੰ ਦਿਖਾਵਾਂਗੇ ਜ਼ਰੂਰ, ਠੀਕ ਹੈ ਜੀ। ਬਾਕੀ ਸਾਰੇ ਵੱਡੀਆਂ ਕਬੂਤਰੀਆਂ ਵੀ ਸੈੱਟ ਆ। ਉਹ ਲਾਲ ਸਰੀ ਬੈਠੀ ਬਹਿੰਦੀ ਬਈ ਆਂਡਿਆਂ ਤੇ, ਆਹ ਦੇ ਉਹਦੇ ਬੈਠੀ ਹੈ ਨਾ, ਇਹ ਦੋਨਾਂ ਦੇ ਹੋਣੇ, ਇਹਨਾਂ ਨੇ ਆਪਸ ਵਿੱਚ ਮਿਲ ਕੇ ਧਰੇ ਕਬੂਤਰੀਆਂ ਨੇ ਆਂਡੇ।
ਧੁੱਪੇ ਨਾ ਹਜੇ ਇਹਨਾਂ ਨੂੰ ਰੋਕ ਕੇ ਕੱਢਾਂਗੇ ਯਾਰ, ਹਵਾ ਚੱਲਦੀ ਆ, ਕੁੰਡਾ ਲਾ ਦੇ ਉਹਨਾਂ ਟਾਈਮ। ਤੇ ਹੁਣ ਤੁਹਾਨੂੰ ਦੱਸਦਾ ਮੈਂ, ਜਿਹੜੇ ਦੋ kabootar ਦੇ ਕੇ ਆਉਣੇ ਆ, ਇੱਕ ਤਾਂ ਲਾਲ ਸਿਰਾ ਤੇ ਇੱਕ ਡੱਬੀ ਰੱਤੀ ਜੀ। ਇਹ ਜਿਹੜਾ ਲਾਲ ਸਿਰਾ ਵਾ ਉਹ ਤਾਂ ਜੱਗ ਨਹੀਂ ਦਿੱਤਾ ਸੀ ਆਪਾਂ ਨੂੰ, ਠੀਕ ਹੈ ਜੀ, ਉਹ ਤਾਂ ਉਹਨੇ ਵਾਪਸ ਕਰ ਦੇਣਾ। ਉਧਰ ਨੰਨੇ ਕੋਲੇ ਬੈਠਾ, ਤੁਸੀਂ ਦੇਖਿਆ ਹੋਣਾ, ਨਾ ਹੋਇਆ ਤੁਹਾਨੂੰ ਬਲੌਗ 'ਚ ਦਿਖਾਵਾਂਗੇ ਫਿਰ ਚੰਗੀ ਤਰ੍ਹਾਂ ਅਗਲੇ ਬਲੌਗ 'ਚ। ਤੇ ਉਹਨੂੰ ਜਿੱਥੇ ਵੀ ਕਹੂਗਾ ਫਿਰ ਉੱਥੇ ਫੜਾ ਕੇ ਆਵਾਂਗੇ ਤੇ ਨਾਲੇ ਤੁਹਾਨੂੰ ਮਿਲਾਵਾਂਗੇ ਵੀ ਕੌਣ ਆ ਜੱਗ, ਠੀਕ ਹੈ ਜੀ। ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਭਾਪੇ ਕੋਲ ਵੀ ਅੱਜ ਚੱਲਾਂਗੇ, ਬੱਚੇ ਬੁੱਚੇ ਵੇਖਾਂਗੇ, ਹਿਸਾਬ ਕਿਤਾਬ ਵੀ ਠੀਕ ਠਾਕ ਆ। ਤੇ ਇੱਕ ਜਿਹੜਾ ਭਾਪੇ ਕੋਲ ਉਹ ਰੱਤਾ ਜਿਹਾ ਸੀਗਾ ਨਾ ਬਰੀਕ ਜਿਹਾ, ਉਹ ਤਾਂ ਵਿਚਾਰਾ ਮਰ ਗਿਆ ਯਾਰ, ਛੋਟਾ ਜਿਹਨੂੰ ਆਪਾਂ ਜਾਲੀ 'ਚ ਪਾ ਕੇ ਦਵਾਈ ਦਵੂਈ ਦਿੰਦੇ ਹੁੰਦੇ ਸੀ। ਤੇ ਨੀਲੀ ਦੀ ਅੱਖ ਦਾ ਉਦਣ ਐਕਸਪੈਰੀਮੈਂਟ ਕੀਤਾ ਸੀਗਾ, ਦੇਖਾਂਗੇ ਵੀ ਖੁੱਲ੍ਹ ਗਈ ਕਿ ਨਹੀਂ। ਨਾ ਹੋਇਆ ਅੱਜ ਫਿਰ ਮਾੜਾ ਬਲੇਡ ਦਾ ਚੀਰਾ ਲਾ ਦਾਂਗੇ। ਬਾਏ ਵੀ ਮਿੱਤਰੋ, ਕਰਿਓ ਜ਼ਰੂਰ।